ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਚੈਨਲ ਨੂੰ ਫੋਲੋ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਅੱਜ ਆਪਾਂ ਜਾਵਾਂਗੇ ਧਮੋਟ।
ਹਾਂਜੀ, ਆਪਾਂ ਪਹੁੰਚਣ ਵਾਲੇ ਧਮੋਟ ਗੁਰਦੁਆਰੇ 'ਚ ਤੇ ਉੱਥੇ ਜਾ ਕੇ ਇੱਕ ਅੱਧੀ ਕਲਿੱਪ ਪਾਵਾਂਗੇ ਜੇ ਹੋ ਸਕਿਆ। ਹਾਂਜੀ, ਪਹੁੰਚ ਗਏ ਸੀਗੇ ਧਮੋਟ ਗੁਰਦੁਆਰੇ ਤੇ ਹੁਣ ਟੇਕਾਂਗੇ ਮੱਥਾ ਭੋਰਾ ਸਾਹਿਬ ਤੇ। ਉਸ ਤੋਂ ਬਾਅਦ ਬਾਬਾ ਜੀ ਕਰਨਗੇ ਕੀਰਤਨ, ਧੰਨ ਧੰਨ ਬਾਬਾ ਜੀ। ਮੱਥਾ ਟੇਕਤਾ ਸੀਗਾ, ਹੁਣ ਛਕਾਂਗੇ ਪ੍ਰਸਾਦਾ। ਪ੍ਰਸਾਦਾ ਛਕ ਲਿਆ ਸੀਗਾ ਤੇ ਹੁਣ ਛਕਾਂਗੇ ਚਾਹ ਨਾਲ ਜਲੇਬੀਆਂ।
ਗੁਰੂ ਅੱਠਵੇਂ ਪਾਤਸ਼ਾਹ ਛੋਟੀ ਉਮਰ 'ਚ ਸਾਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਕੀਤਾ। ਜਦ ਗੁਰੂ ਅੱਠਵੇਂ ਪਾਤਸ਼ਾਹ ਦੀ ਬਾਣੀਆਂ ਦੀਆਂ ਹੈ ਨਾ, ਪਰ ਸ਼ੁਰੂ ਕਰਦੇ ਕੋਈ ਨਹੀਂ ਹੈ ਨਾਸਤਿਕ। ਸਿੱਖੀ ਸਰੂਪ ਹੈ, ਨਾਂ ਸਿੰਘਾਂ ਦੇ ਨੇ, ਪਰ ਅੰਦਰ ਭਰੋਸਾ ਹੈਗਾ ਮਾਰਕਸ ਦਾ। ਕਾਮਰੇਡੀ ਹੈ ਮਨਾਂ ਦੇ ਅੰਦਰ। ਪਤਾ ਨਹੀਂ ਕੀ ਇਹ ਪੜ੍ਹਾਈ ਕੀ ਸਿਖਾਉਂਦੀ ਹੈ, ਰੱਬ ਦਾ ਨਾਮ ਸਿਖਾਉਂਦੀ।
ਹਾਂਜੀ, ਧਮੋਟ ਤੋਂ ਆ ਗਏ ਸੀਗੇ, ਹੁਣ ਬਲੌਗ ਦਾ ਕਰਦੇ ਆ ਐਂਡ। ਚੈਨਲ ਨੂੰ ਫੋਲੋ ਕਰ ਲਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਕੱਲ੍ਹ ਨੂੰ ਨਵੇਂ ਬਲੌਗ ਲੈ ਕੇ ਆਵਾਂਗੇ।